ਦੇਖੋ ਜੀ, ਅੱਜ ਅਸੀਂ ਡੇਰਾ ਬਾਬਾ ਨਾਨਕ ਕਲਾਨੌਰ ਦੇ ਲਾਗੇ ਪਿੰਡ ਬਰਿਆਰ 'ਚ ਖੜ੍ਹੇ ਹਾਂ, ਜਿੱਥੇ ਹੜ੍ਹ ਆਇਆ ਸੀ। ਇੱਥੇ 10-10 ਫੁੱਟ ਤੱਕ ਪਾਣੀ ਸੀ ਕਿ ਉਸ ਤੋਂ ਬਾਅਦ ਜਿਹੜੀਆਂ ਫਸਲਾਂ ਬਰਬਾਦ ਹੋਈਆਂ, ਲੋਕਾਂ ਦੇ ਘਰ ਬਰਬਾਦ ਹੋਏ, ਲੋਕਾਂ ਦੇ ਕਾਰੋਬਾਰ ਬਰਬਾਦ ਹੋਏ। ਇਹਨਾਂ ਖੇਤਾਂ ਦੇ ਵਿੱਚ ਜੋ ਫਸਲ ਖਰਾਬ ਹੋਈ ਆ, ਸਰਬੱਤ ਦਾ ਭਲਾ ਸੋਚਣਾ ਹੈਗਾ, ਆਪਣੇ ਲੋਕਾਂ ਦੀ ਬਾਂਹ ਫੜਨੀ ਹੈ। ਇੱਕ ਮਹੀਨੇ ਤੋਂ ਇੱਥੇ ਖੇਤਾਂ ਨੂੰ ਦੀ ਵਾਹ ਵਹਾਈ ਕਰ ਰਹੇ ਹਾਂ। ਇਹ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਕਿ ਬਾਬਾ ਨਾਨਕ ਲਾ ਕੇ ਗਿਆ ਸੀ।
25-26 ਅਗਸਤ ਦੀ ਰਾਤ ਨੂੰ ਜੋ ਪੰਜਾਬ ਦੇ ਵਿੱਚ ਔਰ ਸਮੁੱਚੇ ਉੱਤਰ ਭਾਰਤ ਦੇ ਵਿੱਚ ਵੱਡੇ ਪੱਧਰ ਉੱਤੇ ਬਰਸਾਤ ਹੁੰਦੀ ਆ, ਨਾਲ ਦੀ ਨਾਲ ਵੱਖ-ਵੱਖ ਦਰਿਆਵਾਂ ਦੇ ਵਿੱਚ ਹੜ੍ਹ ਆ ਜਾਂਦੇ ਆ। ਦਰਿਆ ਰਾਵੀ ਵਿੱਚ ਆਏ ਹੜ੍ਹਾਂ ਨੇ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਹਲਕੇ ਦੇ ਸੈਂਕੜੇ ਪਿੰਡਾਂ ਵਿੱਚ ਤਬਾਹੀ ਲਿਆਂਦੀ ਆ। ਉਹਨਾਂ ਪਿੰਡਾਂ ਵਿੱਚ ਜੋ ਫਸਲਾਂ ਤਬਾਹ ਹੋਈਆਂ, ਉਸ ਤੋਂ ਬਾਅਦ ਅੱਜ ਦੇ ਸਮੇਂ ਦੇ ਵਿੱਚ ਜਦੋਂ ਹੁਣ ਕਣਕ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਤਾਂ ਇਹ ਲੋਕ ਆਪਣੀ ਕਣਕ ਦੀ ਬਿਜਾਈ ਵਾਸਤੇ ਸਮਰੱਥ ਨਹੀਂ ਹੈ। ਸੋ ਜਿਹੜੇ ਮਦਦ ਦੇ ਹੱਥ ਉਹਨਾਂ ਸਮਿਆਂ ਦੇ ਵਿੱਚ ਹੜ੍ਹ ਦੇ ਟਾਈਮ ਵਧੇ ਸੀ, ਅੱਜ ਇੱਕ ਵਾਰ ਫੇਰ ਉਹ ਹੱਥ ਮਦਦ ਦੇ ਲਈ ਆਏ ਆ ਕਿ ਕਿਸਾਨ ਆਪਣੀਆਂ ਫਸਲਾਂ ਬੀਜ ਸਕਣ। ਸੋ ਇਹਨਾਂ ਹੀ ਮਦਦ ਵਾਲੇ ਹੱਥਾਂ ਦੇ ਵਿੱਚ ਇੱਕ ਜਿਹੜੀ ਸੰਸਥਾ ਇੱਥੇ ਆਈ ਆ, ਉਹ ਖੁਦ ਆਪਣੀ ਜਿਹੜੀ ਪਛਾਣ ਆ ਉਹ ਮਾਈਕ ਦੇ ਉੱਤੇ ਕੈਮਰੇ ਦੇ ਰੂਬਰੂ ਕਰਾਉਣਗੇ। ਸਾਬਕਾ ਆਈਏਐਸ ਸਰਦਾਰ ਕਾਹਨ ਸਿੰਘ ਪੰਨੂ, ਜਿਹੜੇ ਵੱਡ ਵੱਡੀਆਂ ਸੇਵਾਵਾਂ ਜਿਹੜੀਆਂ ਪਬਲਿਕ ਦੇ ਵਿੱਚ ਨਿਭਾ ਚੁੱਕੇ ਆ। ਪੰਨੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕਿਹੜੀ ਸੰਸਥਾ ਦੇ ਵੱਲੋਂ ਕਿਹੜੇ ਮਦਦ ਦੇ ਹੱਥ ਲੈ ਕੇ ਤੁਸੀਂ ਇੱਥੇ ਪਹੁੰਚੇ ਹੋ?
ਦੇਖੋ ਜੀ, ਅੱਜ ਅਸੀਂ ਡੇਰਾ ਬਾਬਾ ਨਾਨਕ ਕਲਾਨੌਰ ਦੇ ਲਾਗੇ ਪਿੰਡ ਬਰਿਆਰ 'ਚ ਖੜ੍ਹੇ ਹਾਂ, ਜਿੱਥੇ 25-26 ਤਰੀਕ ਨੂੰ ਅਗਸਤ ਨੂੰ ਇੱਥੇ ਬਹੁਤ ਵੱਡਾ ਹੜ੍ਹ ਆਇਆ ਸੀ ਤੇ ਇੱਥੇ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇੱਥੇ 10-10 ਫੁੱਟ ਤੱਕ ਪਾਣੀ ਸੀ ਤੇ ਉਦੋਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜੀ ਦੂਰੋਂ ਦੂਰੋਂ ਆਣ ਕੇ ਲੋਕਾਂ ਦੀ ਮਦਦ ਕੀਤੀ, ਰਿਲੀਫ ਦਾ ਕੰਮ ਕੀਤਾ। ਪਰ ਉਸ ਤੋਂ ਵੀ ਜ਼ਿਆਦਾ ਵੱਡਾ ਕੰਮ ਰੀਹੈਬਿਲਿਟੇਸ਼ਨ ਦਾ ਹੁੰਦਾ ਕਿ ਉਸ ਤੋਂ ਬਾਅਦ ਜਿਹੜੀਆਂ ਫਸਲਾਂ ਬਰਬਾਦ ਹੋਈਆਂ, ਲੋਕਾਂ ਦੇ ਘਰ ਬਰਬਾਦ ਹੋਏ, ਲੋਕਾਂ ਦੇ ਕਾਰੋਬਾਰ ਬਰਬਾਦ ਹੋਏ, ਉਹਨਾਂ ਨੂੰ ਅਸੀਂ ਭਰਪਾਈ ਕਰਨ ਵਾਸਤੇ ਸਮਾਜ ਤੇ ਲੋਕ ਕੀ ਕਰਦੇ ਨੇ। ਉਸ ਦੇ ਵਿੱਚ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਜਿਹੜਾ ਹੈ, ਉਹ ਲਗਾਤਾਰ ਉਸੇ ਤਰੀਕ ਤੋਂ ਇਸ ਇਲਾਕੇ 'ਚ ਕੰਮ ਕਰ ਰਿਹਾ ਸੀ ਤੇ ਅਸੀਂ ਸਾਰੇ ਜਿਹੜੇ ਬੰਦੇ ਉਸ ਗਰੁੱਪ ਨਾਲ ਜੁੜੇ ਹੋਏ ਹਾਂ, ਅਸੀਂ ਤਹੱਈਆ ਕੀਤਾ ਸੀ ਕਿ ਨਾ ਕੇਵਲ ਸਿਰਫ ਰਿਲੀਫ ਦੇ ਉੱਤੇ ਕੰਮ ਕਰਾਂਗੇ, ਅਸੀਂ ਬਾਅਦ ਦੇ ਵਿੱਚ ਇਹਨਾਂ ਖੇਤਾਂ ਦੇ ਵਿੱਚ ਜੋ ਫਸਲ ਖਰਾਬ ਹੋਈ ਆ, ਉਸ ਫਸਲ ਨੂੰ ਦੇ ਜਿਹੜਾ ਉਹਦੀ ਰਹਿੰਦ ਖੂੰਹਦ ਹੈ ਉਹਨੂੰ ਸਾਂਭਣਾ, ਖੇਤਾਂ ਨੂੰ ਵਾਹੁਣਾ, ਖੇਤਾਂ ਦੇ ਵਿੱਚ ਅਗਲੀ ਫਸਲ ਬੀਜਣੀ, ਉਹਦੇ ਵਾਸਤੇ ਖਾਦ ਦਾ ਪ੍ਰਬੰਧ ਕਰਨਾ, ਉਹਦੇ ਵਾਸਤੇ ਡੀਜ਼ਲ ਦਾ ਪ੍ਰਬੰਧ ਕਰਨਾ, ਉਹਦੇ ਵਾਸਤੇ ਹੋਰ ਦਵਾਈਆਂ ਦਾ ਪ੍ਰਬੰਧ ਕਰਨਾ, ਉਹ ਕਰਾਂਗੇ। ਤੇ ਅੱਜ ਇਸ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਜਿਹੜਾ ਹੈ, ਉਹਨੂੰ ਸਪੋਰਟ ਦੇਣ ਵਾਸਤੇ ਸਭ ਤੋਂ ਵੱਡੀ ਜਿਹੜੀ ਮਦਦ ਹੈਗੀ ਹੈ, ਉਹ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਦਿੱਤੀ ਗਈ ਹੈ। ਰਾਊਂਡ ਗਲਾਸ ਫਾਊਂਡੇਸ਼ਨ ਦੇ ਸੰਸਥਾਪਕ ਸਰਦਾਰ ਗੁਰਪ੍ਰੀਤ ਸਿੰਘ ਸਨੀ ਪਟਿਆਲੇ ਤੋਂ ਨੇ ਤੇ ਉਹ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਸੈਟਲ ਨੇ ਤੇ ਉਹਨਾਂ ਨੇ ਇਹ ਹੁਕਮ ਲਾਇਆ ਕਿ ਅਸੀਂ 1200 ਕਿੱਲੇ ਇਸ ਇਲਾਕੇ ਦੇ ਵਿੱਚ ਜੋ ਬਿਜਾਈ ਹੋਣੀ ਹੈ, ਉਹਦਾ ਸਾਰੇ ਦਾ ਸਾਰਾ ਖਰਚਾ ਬੀਜਣ ਤੋਂ ਲਾ ਕੇ ਤੇ ਕੱਟਣ ਤੱਕ ਦਾ ਸਾਰਾ ਅਸੀਂ ਕਰਾਂਗੇ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਉਹਨਾਂ ਦਾ। ਉਹਦੇ ਨਾਲ ਦੀ ਨਾਲ ਇੱਕ ਮੈਂ ਪੰਜਾਬ ਨਾਂ ਦੀ ਜਥੇਬੰਦੀ ਹੈ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ। ਤੇ ਫਿਰ ਹੌਸਫੈਡ ਗਰੁੱਪ ਹੈ, ਹੌਸਫੈਡ ਸੁਸਾਇਟੀ ਗਰੁੱਪ ਬਠਿੰਡੇ ਤੋਂ, ਉਹ ਆਏ ਨੇ। ਘੁਮੱਕੜਨਾਮਾ ਸੰਸਥਾ ਆਈ ਹੈ ਤੇ ਉਹਨਾਂ ਨੇ ਸਾਰਿਆਂ ਨੇ ਬਹੁਤ ਮਦਦ ਕੀਤੀ ਹੈ। ਤੇ ਉਸ ਸਾਰੀ ਮਦਦ ਨੂੰ ਮੱਦੇਨਜ਼ਰ ਰੱਖ ਕੇ ਪਹਿਲਾਂ ਅਸੀਂ ਪਿਛਲੇ ਇੱਕ ਮਹੀਨੇ ਤੋਂ ਇੱਥੇ ਖੇਤਾਂ ਨੂੰ ਦੀ ਵਾਹ ਬਹਾਈ ਕਰ ਰਹੇ ਹਾਂ, ਖੇਤਾਂ ਦੇ ਵਿੱਚ ਪੁਰਾਣੀ ਜਿਹੜੀ ਰਹਿੰਦ ਖੂੰਹਦ ਹੈ ਉਹਨੂੰ ਸਾਂਭ ਰਹੇ ਹਾਂ। ਤੇ ਅੱਜ ਕਿਉਂਕਿ 26 ਅਕਤੂਬਰ ਹੋ ਚੁੱਕਿਆ, ਖੇਤੀਬਾੜੀ ਯੂਨੀਵਰਸਿਟੀ ਦੇ ਹਿਸਾਬ ਦੇ ਨਾਲ 25 ਅਕਤੂਬਰ ਤੋਂ ਲਾ ਕੇ 15 ਨਵੰਬਰ ਤੱਕ ਕਣਕ ਬੀਜਣ ਦਾ ਸਹੀ ਸਮਾਂ ਹੁੰਦਾ, ਤੋਂ ਅੱਜ ਅਸੀਂ ਇੱਥੇ ਕਣਕ ਬੀਜਣ ਦੀ ਸ਼ੁਰੂਆਤ ਕਰ ਰਹੇ ਹਾਂ। ਤੁਸੀਂ ਦੇਖੋਗੇ ਕਿ ਸਾਡੇ ਆਸੇ-ਪਾਸੇ ਕੋਈ 20-25 ਟਰੈਕਟਰ ਖੜ੍ਹੇ ਨੇ ਤੇ ਹੋਰ ਵੀ ਟਰੈਕਟਰ ਆ ਰਹੇ ਨੇ। ਇਹ ਟਰੈਕਟਰ ਜਿਹੜੇ ਹੈਗੇ ਨੇ, ਇਹ ਲਗਭਗ 50 ਦੇ ਕਰੀਬ ਟਰੈਕਟਰ ਹੋ ਜਾਣਗੇ ਤੇ ਇਹ ਆਉਣ ਵਾਲੇ 15-20 ਦਿਨਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਕੋਈ ਲਗਭਗ 1500 ਏਕੜ ਜ਼ਮੀਨ ਜਿਹੜੀ ਹੈ ਇਹਨਾਂ ਪੰਜਾਂ ਪਿੰਡਾਂ ਦੀ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਬਿਜਾਈ ਕਰਾਂਗੇ। ਬਿਜਾਈ ਕਰਨ ਤੋਂ ਪਹਿਲਾਂ ਅਸੀਂ ਬੀਜ ਲਿਆਂਦਾ ਇੱਥੇ, ਬੀਜ ਨੂੰ ਬੀਜ ਸੋਧ ਦਵਾਈਆਂ ਜਿਹੜੀਆਂ ਲਾਈਆਂ ਨੇ ਉਹ ਤਿਆਰੀਆਂ ਕਰ ਲਈਆਂ ਗਈਆਂ ਨੇ। ਡੀਜ਼ਲ ਆ ਚੁੱਕਿਆ, ਖਾਦ DAP ਵੀ ਆ ਚੁੱਕੀ ਹੈ, ਪੋਟਾਸ਼ ਵੀ ਆ ਚੁੱਕੀ ਹੈ ਤੇ ਹੁਣ ਬਿਜਾਈ ਕੀਤੀ ਜਾਏਗੀ। ਕਿਉਂਕਿ ਬਹੁਤ ਲੋਕਾਂ ਦੀਆਂ ਆਸ਼ੀਰਵਾਦ, ਬਹੁਤ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਨੇ ਸ਼ੁਭ ਇੱਛਾਵਾਂ ਇਸ ਇਲਾਕੇ ਦੇ ਲੋਕਾਂ ਦੇ ਨਾਲ ਨੇ, ਕਿਉਂਕਿ ਅਸੀਂ ਸਾਰੀ ਭਰਪਾਈ ਤਾਂ ਨਹੀਂ ਕਰ ਸਕਦੇ ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਗਿਆ। ਜਿਨ੍ਹਾਂ ਖੇਤਾਂ 'ਚ 70-70 ਹਜ਼ਾਰ ਰੁਪਏ ਦਾ ਫਸਲ ਨਿਕਲਣੀ ਸੀ ਉਹ ਬਿਲਕੁਲ ਬਰਬਾਦ ਹੋ ਗਈ ਹੈ। ਸਗੋਂ ਕੋਲੋਂ ਪੈਸੇ ਖਰਚ ਕੇ ਉਹਨਾਂ ਨੂੰ ਸਾਂਭਣਾ ਪਿਆ, ਜਿਹੜਾ ਕਿ ਬਾਕੀ ਸੰਸਥਾਵਾਂ ਕਰ ਰਹੀਆਂ ਨੇ। ਪਰ ਫਿਰ ਵੀ ਜਿੰਨਾ ਕੁ ਬਾਬੇ ਨਾਨਕ ਦੇ ਕਥਨਾਂ ਅਨੁਸਾਰ ਆਪੇ ਆਪੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਸੋ ਸਮਾਜ ਨੇ ਜਿਹੜਾ ਇਹ ਉਪਰਾਲਾ ਕੀਤਾ ਹੈਗਾ ਬੜਾ ਸ਼ਲਾਘਾਯੋਗ ਉਪਰਾਲਾ ਹੈ। ਤੇ ਮੈਨੂੰ ਲੱਗਦਾ ਕਿ ਲੋਕਾਂ ਦੀਆਂ ਸ਼ੁਭ ਇੱਛਾਵਾਂ ਦੇ ਨਾਲ ਐਤਕੀ ਦੀ ਜਿਹੜੀ ਹੁਣ ਰਬੀ ਦੀ ਫਸਲ ਹੈ, ਹੁਣ ਹਾੜੀ ਦੀ ਫਸਲ ਅਸੀਂ ਅੱਜ ਬੀਜਣ ਜਾ ਰਹੇ ਹਾਂ, ਜਿਹੜੀ ਕਿ ਅਪ੍ਰੈਲ ਦੇ ਮਹੀਨੇ 'ਚ ਇਹ ਤਿਆਰ ਹੋਏਗੀ, ਉਹ ਬਹੁਤ ਵਧੀਆ ਫਸਲ ਹੋਏਗੀ, ਪਰਮਾਤਮਾ ਭਲੀ ਕਰਨਗੇ। ਤੇ ਮੇਰੇ ਵੱਲੋਂ, ਯੰਗ ਇਨੋਵੇਟਿਵ ਫਾਰਮਰਸ ਗਰੁੱਪ ਵੱਲੋਂ, ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਤੇ ਬਾਕੀ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇੱਥੇ ਆਣ ਕੇ ਅੱਜ ਸੇਵਾ ਦਿੱਤੀ ਹੈ, ਉਹਨਾਂ ਵੱਲੋਂ ਸਾਰਿਆਂ ਦਾ, ਲੋਕਾਂ ਦਾ ਧੰਨਵਾਦ, ਜਿਹੜੇ ਹੋਰ ਵੀ ਬਹੁਤ ਥੋੜ੍ਹੀਆਂ ਥੋੜ੍ਹੀਆਂ ਸੇਵਾਵਾਂ ਕਰ ਰਹੇ ਨੇ, ਥੋੜ੍ਹੀਆਂ ਬਹੁਤੀਆਂ ਸੇਵਾਵਾਂ ਕਰ ਰਹੇ ਨੇ। ਤੇ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਬੜਾ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਇਹ ਸਾਡੀ ਜ਼ਿੰਮੇਵਾਰੀ ਹੈ ਜਿਹੜੀ ਕਿ ਬਾਬਾ ਨਾਨਕ ਲਾ ਕੇ ਗਿਆ ਸੀ ਕਿ ਆਪਣੇ ਲੋਕਾਂ ਦਾ ਸਰਬੱਤ ਦਾ ਭਲਾ ਸੋਚਣਾ ਹੈਗਾ, ਆਪਣੇ ਲੋਕਾਂ ਦੀ ਬਾਂਹ ਫੜਨੀ ਹੈ। ਤੇ ਉਸ ਕਿਰਤਾਰ ਚੋਂ, ਉਸ ਸੇਧ ਚੋਂ ਇਹ ਸਾਰਾ ਕੰਮ ਹੋ ਰਿਹਾ। ਬਹੁਤ ਬਹੁਤ ਸ਼ੁਕਰੀਆ।
ਸਾਡੇ ਨਾਲ ਸਾਡੇ ਐਗਰੀਕਲਚਰ ਚੀਫ ਜ਼ਿਲ੍ਹਾ ਗੁਰਦਾਸਪੁਰ ਡਾਕਟਰ ਅਮਰੀਕ ਸਿੰਘ ਜੀ। ਡਾਕਟਰ ਸਾਹਿਬ, ਜਿਵੇਂ ਜਿਹੜੇ ਮਦਦ ਦੇ ਹੱਥ ਪਹਿਲੇ ਦਿਨ ਤੋਂ ਹੀ ਜਦੋਂ ਹੜ੍ਹ ਆਉਂਦੇ ਆ ਜਾਂ ਬਰਸਾਤ ਆਉਂਦੀ ਹੈ ਵਧੇ ਆ, punjab ਸਰਕਾਰ ਵੱਲੋਂ ਵੀ ਕੋਈ ਮਦਦ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ, punjab ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਆ ਉਹਨਾਂ ਦੇ ਵਿੱਚ ਕੋਲ ਜਿਹੜਾ ਮੁਫਤ ਬੀਜ, ਜਿਹੜਾ ਕਣਕ ਦਾ ਬੀਜ ਜਿਹੜਾ ਵਾ ਉਹ ਦਿੱਤਾ ਜਾ ਰਿਹਾ ਉਹ ਸਰਕਾਰ ਵੱਲੋਂ।
ਸਰਕਾਰ ਵੱਲੋਂ।
ਤੇ ਉਹਦੇ ਵਾਸਤੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਉਹ ਆਨਲਾਈਨ ਪੋਰਟਲ ਜਿਹੜਾ ਵਾ www ਐਗਰੀਕਲਚਰ ਐਗਰੀ ਮਸ਼ੀਨਰੀ punjab dot ਦੇ ਉੱਤੇ ਕੰਮ ਜਾ ਕੇ ਉੱਥੇ ਜਿਹੜਾ ਵਾ ਉਹ ਦਰਜ ਕਰਨਾ ਆਪਣੇ ਆਪ ਨੂੰ। ਸੋ ਇਹਦੇ ਵਿੱਚ ਜਿਹੜੇ ਜਿਹੜੇ ਨਹੀਂ ਜਿੱਥੇ ਹੜ੍ਹ ਨਹੀਂ ਆਇਆ, ਉੱਥੇ ਆਪਾਂ 50% ਸਬਸਿਡੀ ਜਿਹੜਾ ਵਾ ਉਹ ਦਿੱਤਾ ਜਾ ਰਿਹਾ, ਬੀਜ ਦਿੱਤਾ ਜਾ ਰਿਹਾ। ਤੇ ਇਹਦੇ ਵਿੱਚ ਮੇਰੇ ਖਿਆਲ ਆਹ ਜਿਹੜਾ ਬੀਜ ਜਿਹੜਾ ਸਾਡਾ ਪਨਸੀਡ ਵੱਲੋਂ ਤੇ ਐਨਐਸਸੀ ਵੱਲੋਂ ਲਗਾਤਾਰ ਸਪਲਾਈ ਕੀਤਾ ਜਾ ਰਿਹਾ ਹਰ ਬਲਾਕ ਦੇ ਵਿੱਚ। ਇਸ ਵੇਲੇ ਤੱਕ ਮੇਰੇ ਚ 5 ਤਾਂ 6000 ਤੱਕ ਜਿਹੜੀ ਬੈਗ ਜਿਹੜਾ ਵਾ ਉਹ ਸਪਲਾਈ ਕਰਤਾ ਆਪਣੇ ਤਿੰਨਾਂ ਬਲਾਕਾਂ ਵਿੱਚ ਜਿਹੜੇ।
ਇਹ ਖਾਦ ਦਾ ਕਿ ਬੀਜ ਦਾ?
ਨਹੀਂ, ਬੀਜ ਦਾ ਵਾ, ਬਾਕੀ ਦਾ ਇਹਦੇ ਤੇ
ਡੀਏਪੀ ਦੀ ਸਥਿਤੀ ਕੀ ਹੈ ਆਪਣੇ ਜ਼ਿਲ੍ਹੇ ਵਿੱਚ?
ਡੀਏਪੀ ਸਥਿਤੀ ਹੁਣ ਰਹਿ ਕੱਲਾ ਅੱਜ ਕੱਲ੍ਹ ਵੀ ਲੱਗ ਰਿਹਾ ਵਾ, ਆ ਰਹੇ ਆ, ਪਰ ਉਹਦੇ ਨਾਲ ਹਾਲੇ ਅਲਟਰਨੇਟਿਵ ਜਿਹੜੀ ਖਾਦਾਂ ਨੇ, ਟ੍ਰਿਪਲ ਸੁਪਰ ਫਾਸਫੇਟ ਆ, ਸਿੰਗਲ ਸੁਪਰ ਫਾਸਫੇਟ ਆ, ਕਿਸਾਨ ਖਾਦ ਆ, ਉਹਨੂੰ ਵੀ ਵਰਤਣ ਦੀ ਜ਼ਰੂਰਤ ਹੈ, ਕਿਉਂਕਿ ਇੱਕ ਡੀਏਪੀ ਦੇ ਇੱਕ ਉਹ ਪਿੱਛੇ ਹੈਗੀ ਕੋਈ ਕਮੀ ਹੈਗੀ ਆ, ਬਟ ਸਾਡੇ ਕੋਲ ਅਲਟਰਨੇਟਿਵ ਫਸਲ ਖਾਦਾਂ ਬਹੁਤ ਵਧੀਆ ਵਾ। ਟੀਐਸਪੀ ਆ, ਉਹਦੇ ਵਿੱਚ 46% ਉਹਦੇ ਵਿੱਚ ਵੀ ਆ।
ਇਸ ਪਾਰਟਿਕੂਲਰ ਏਰੀਆ ਵਾਸਤੇ ਕਿੰਨੀ ਕੁ ਤੁਹਾਡੀ ਮਦਦ ਆਈ ਹੈ, ਤੁਸੀਂ ਦੱਸਿਆ ਜਿਵੇਂ?
ਇਹਦੇ ਵਿੱਚ ਸਾਡੇ ਕੋਲ ਤਕਰੀਬਨ 67,000 ਹੈਕਟੇਅਰ ਜਿਹੜਾ ਇੱਕ ਰਕਬਾ ਸੀ ਜਿਹੜਾ ਖਰਾਬ ਹੋਇਆ ਸੀ, ਤੇ ਓਨਾ ਹੀ ਬੀਜ ਜਿਹੜਾ ਵਾ ਸਪਲਾਈ ਕਰਨਾ ਵਾ ਜਿਹੜਾ ਹੁਣ।
ਇਹ ਫ੍ਰੀ ਹੈ ਸਾਰਾ ਜੀ?
ਇਹ ਸਾਰਾ ਫ੍ਰੀ ਆ ਜਿਹੜਾ ਫਲੱਡ ਵਾਸਤੇ ਆ, ਜਿਹੜਾ ਦੂਜੇ ਵਾਸਤੇ ਆ ਉਹ ਨਹੀਂ।
ਸੋ ਸਾਡੇ ਨਾਲ ਇੰਜੀਨੀਅਰ ਬਲਦੇਵ ਸਿੰਘ ਜੀ ਵੀ ਹਾਜ਼ਰ ਨੇ, ਜੋ ਕਿ ਇਸ ਸਾਰੇ ਸਮਾਗਮ ਦੇ ਵਿੱਚ ਇਸ ਸਾਰੀ ਮਦਦ ਦੀਆਂ ਅੱਜ ਜਿੰਨੀਆਂ ਵੀ ਤਾਕਤਾਂ ਇੱਥੇ ਆਈਆਂ ਨੇ ਉਹਨਾਂ ਨੂੰ ਇਕੱਠਾ ਕਰਨ ਦੇ ਵਿੱਚ। ਸੋ ਆਪਣੇ ਇੰਜੀਨੀਅਰ ਸਾਹਿਬ, ਕਿੰਨਾ ਕੁ ਇੱਥੇ ਜਿਹੜਾ ਵਾ ਅੱਜ ਪਹਿਲੇ ਪੜਾਅ ਦੇ ਵਿੱਚ ਕਿਹੜਾ ਕਿਹੜਾ ਕੰਮ ਸ਼ੁਰੂ ਕੀਤਾ ਜਾ ਰਿਹਾ?
ਅਸੀਂ ਤਾਂ ਪਿਛਲੇ ਤਕਰੀਬਨ 1.5 ਮਹੀਨੇ ਤੋਂ ਇਸੇ ਹੀ ਪੰਜਾਂ ਪਿੰਡਾਂ ਦੇ ਵਿੱਚ ਹੀ ਲਗਾਤਾਰ ਕੰਮ ਕਰ ਰਹੇ ਹਾਂ। ਸਾਡਾ ਜਿਹੜਾ ਗਰੁੱਪ ਹੈ ਯੰਗ ਇਨੋਵੇਟਿਵ ਫਾਰਮਰ ਗਰੁੱਪ, ਜਿਹਦੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਨੇ, ਉਹ ਅੱਜ ਤੀਜੀ ਵਾਰ ਇੱਥੇ ਇਹਨਾਂ ਏਰੀਏ ਦੇ ਵਿੱਚ ਪਹੁੰਚ ਗਏ ਨੇ। ਸੋ ਜਦੋਂ ਪਹਿਲਾਂ ਰਾਹਤ ਕਾਰਜ ਜਾਰੀ ਸੀਗੇ, ਉਦੋਂ ਵੀ ਪੰਨੂ ਸਾਹਿਬ ਆਏ ਸੀਗੇ। ਦੂਜੀ ਵਾਰੀ ਜਦੋਂ ਇਹਨਾਂ ਪੰਜ ਪਿੰਡਾਂ ਨੂੰ ਅਡਾਪਟ ਕਰਨਾ ਸੀ, ਇਹਨਾਂ ਦੀ ਸਾਰੀ ਜ਼ਮੀਨ ਦੀ ਬਿਜਾਈ ਤੋਂ ਲੈ ਕੇ ਵਹਾਈ ਜਿਹੜੀ ਆ ਤੇ ਪਰਾਲੀ ਦਾ ਪ੍ਰਬੰਧ ਕਰਨ ਤੋਂ ਇਲਾਵਾ ਬੀਜ ਖਾਦ ਦਾ ਪ੍ਰਬੰਧ, ਪੋਟਾਸ਼ ਦਾ ਪ੍ਰਬੰਧ, ਉਹ ਸਾਰਾ ਕਰਨ ਦੀ ਜਿਹੜੀ ਆ ਰੂਪਰੇਖਾ ਤਿਆਰ ਕੀਤੀ ਸੀ, ਉਦੋਂ ਵੀ ਪੰਨੂ ਸਾਹਿਬ ਆਏ ਸੀ। ਅੱਜ ਜਿਹੜੀ ਆ ਉਹ 26 ਅਕਤੂਬਰ ਨੂੰ ਇਹਦੀ ਜਿਹੜੀ ਆ ਬਿਜਾਈ ਆ ਉਹ ਰਸਮੀ ਤੌਰ ਤੇ ਸ਼ੁਰੂ ਹੋਣ ਜਾ ਰਹੀ ਆ। ਉਹਦਾ ਵੀ ਅੱਜ ਇਹ
ਕਿੰਨੀ ਕੁ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਹੈ, ਕਿੰਨਾ ਕੁ ਰਕਬਾ ਤੁਸੀਂ ਕਰੋਗੇ?
ਪੰਜ ਪਿੰਡਾਂ ਦੇ ਵਿੱਚ ਤਕਰੀਬਨ 1493 ਏਕੜ ਜਿਹੜਾ ਵਾ, 1500 ਏਕੜ ਦੇ ਕਰੀਬ ਰਕਬਾ ਜਿਹੜਾ ਪ੍ਰਭਾਵਿਤ ਸੀਗਾ, 100% ਜਿਹੜਾ ਖਤਮ ਹੋ ਚੁੱਕਾ ਸੀ, ਉਹ 1500 ਏਕੜ ਆ। ਉਹ 1500 ਦੀ ਜਿਹੜੀ ਆ ਪੂਰੀ ਬਿਜਾਈ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਕੀਤੀ ਜਾ ਰਹੀ ਹੈ।
ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ ਔਰ ਕਿੰਨਾ ਕੁ ਜਿਹੜਾ ਅਸੈਸਮੈਂਟ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ ਕਿਸਾਨਾਂ ਨੂੰ ਇਹਨਾਂ ਫਸਲਾਂ ਦਾ?
ਨਹੀਂ, ਅਜੇ ਮੁਆਵਜ਼ਾ ਜਿਹੜਾ ਉਹਨਾਂ ਦੀ ਗਰਦੌਰੀਆਂ ਸਾਰਿਆਂ ਦੀ ਹੋ ਗਈਆਂ, ਕਿਉਂਕਿ ਇਹਨਾਂ ਦਾ ਜਿਹੜਾ ਡੈਮੇਜ ਸੀਗੀ ਉਹ ਸਾਰੀ 100% ਸੀਗੀ ਤੇ ਇਹਨਾਂ ਦਾ ਗਰਦੌਰੀਆਂ ਹੋ ਕੇ ਚੱਲ ਗਈਆਂ ਨੇ, ਲੇਕਿਨ ਅਜੇ ਜਿਹੜਾ ਉਹ ਜਿਵੇਂ ਜਿਵੇਂ ਅਜੇ ਨਹੀਂ ਆਇਆ ਫਿਲਹਾਲ।
ਮੁਆਵਜ਼ਾ ਜੇ ਕਿਸੇ ਨੂੰ
ਬਾਕੀ ਜਿਹੜੀ ਬੀਜ ਦੀ ਸੀਗੀ ਉਹ ਸਾਰੀ ਅਸੀਂ ਰਜਿਸਟ੍ਰੇਸ਼ਨ ਇਹਨਾਂ ਦੀ ਆਪ ਕੈਂਪ ਲਾ ਕੇ ਕਰਵਾ ਦਿੱਤੇ ਆ, ਉਹਦੇ ਰਾਹੀਂ ਵੀ ਜਿਹੜਾ ਬੀਜ ਮਿਲ ਜਾਏਗਾ। ਲੇਕਿਨ ਅਸੀਂ ਸਾਰਾ ਜਿਹੜਾ ਬੀਜ ਹੈ ਇੱਥੇ ਪਹਿਲਾਂ ਹੀ ਸਰਟੀਫਾਈਡ ਬੀਜ ਲਿਆ ਕੇ ਜਾਂ ਜਿਹੜੀ ਵੀ ਕਿਸਾਨ ਦੀ ਮੰਗ ਆ ਉਹਦੇ ਅਨੁਸਾਰ ਅਸੀਂ ਕਰ ਰਹੇ ਹਾਂ। ਧੰਨਵਾਦ ਜੀ।
ਸੋ ਇਹਨਾਂ ਦੀ ਟੀਮ ਦੇ ਹੋਰ ਮੈਂਬਰ ਉੱਨਤ ਕਿਸਾਨ ਗੁਰਦਿਆਲ ਸਿੰਘ ਸੱਲੋਪੁਰ ਜੀ, ਤੁਹਾਡੀ ਜਥੇਬੰਦੀ, ਤੁਹਾਡੀ ਜਿਹੜੀ ਸੰਸਥਾ ਕੀ ਕਰ ਰਹੀ ਆ?
ਦੇਖੋ, ਮੈਂ ਯੰਗ ਫਾਰਮ ਗਰੁੱਪ ਵੱਲੋਂ ਜਨਰਲ ਸਕੱਤਰ, ਮੈਂ ਯੰਗ ਫਾਰਮ ਗਰੁੱਪ ਦਾ। ਅਸੀਂ ਤਕਰੀਬਨ ਪਿਛਲੇ 2 ਮਹੀਨੇ ਤੋਂ ਲਗਾਤਾਰ ਇੱਥੇ ਜਿਹੜਾ ਵਰਕ ਕਰ ਰਹੇ ਹਾਂ। ਪਹਿਲਾਂ ਜਿੱਦਾਂ ਕਿ ਰਾਹਤ ਕਾਰਜਾਂ ਵਿੱਚ ਕਰ ਰਹੇ ਸੀ, ਉਸ ਤੋਂ ਬਾਅਦ ਫਿਰ ਦੁਬਾਰਾ ਜਦੋਂ ਜਿਹੜੀ ਕਿ ਪਿੰਡ ਜਿਹੜੇ ਇੱਕ ਨਗਰ ਲਏ, ਪਿੰਡ ਆਪਣੇ ਗੋਦ ਲਏ ਸੀ, ਉਹਨਾਂ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਕਰਨੀ ਸੀਗੀ, ਉਹ ਕਰਾਉਣ ਵਾਸਤੇ ਪਹਿਲਾਂ ਕਿ ਜ਼ਮੀਨ ਦੀ ਤਿਆਰੀ ਕਰਾਈ, ਜਿਹੜੀ ਪਰਾਲੀ ਵਿੱਚ ਸੀ ਉਹਨੂੰ ਸਾਂਭਣ ਵਾਸਤੇ ਲੱਗੇ ਰਹੇ ਹਾਂ। ਹੁਣ ਉਸ ਤੋਂ ਇਲਾਵਾ ਜਿਹੜੀ ਇਹਦੀ ਕਣਕ ਦੀ ਬਿਜਾਈ ਵਾਸਤੇ ਕੁਝ ਬੀਜ ਇੱਦਾਂ ਸਾਨੂੰ ਕਿ ਵਿਭਾਗ ਵੱਲੋਂ ਮਿਲਣਾ ਸੀਗਾ, ਉਹਦੇ ਵਿੱਚ ਇਕੱਲਾ ਇਕੱਲਾ ਜਿਹੜਾ ਜ਼ਿਮੀਂਦਾਰ ਜਾ ਕੇ ਉੱਥੇ ਪੋਰਟਲ ਰਜਿਸਟਰ ਨਹੀਂ ਕਰਵਾ ਸਕਦਾ ਸੀ। ਅਸੀਂ ਖੁਦ ਆਪਣੇ ਲਿਆ ਕੇ ਇੱਥੇ ਆ ਕੇ ਸਾਰੇ ਫਾਰਮ ਪਿੰਡ 'ਚ ਆ ਕੇ ਰਜਿਸਟਰ ਸਾਰੇ ਕੀਤੇ ਆ। ਉਹਨਾਂ ਨੂੰ ਨਿਸ਼ਾਨਦੇਹੀ ਕੀਤੀ। ਪੰਜਾਂ ਪਿੰਡਾਂ ਵਿੱਚ ਨਵੀਪੁਰ ਹੋ ਗਿਆ, ਬਰਿਆਰ ਹੋ ਗਿਆ ਵਾ, ਦਬੁਰਜੀ ਆ, ਰਾਮਪੁਰ ਆ ਤੇ ਰਸੀਕੇ ਤੱਲਾ, ਇਹ ਪੰਜਾਂ ਪਿੰਡਾਂ ਸਾਡੇ ਕੋਲ 1500।
ਸੋ ਗੁਰਦਿਆਲ ਸਿੰਘ ਹੋਣਾ ਨੇ ਡਿਟੇਲ ਦਿੱਤੀ ਆ। ਹੁਣ ਇੱਧਰ ਜਿਹੜਾ ਇਹ ਸ਼ੁਭ ਕਾਰਜ ਦਾ ਜਿਹੜਾ ਵਾ ਸ਼ੁਰੂਆਤ ਹੋਣ ਜਾ ਰਹੀ ਆ, ਉਸ ਦੇ ਉੱਤੇ ਵੀ ਨਜ਼ਰ ਪਾਉਂਦੇ ਆ।